ਸੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਾਂਗਰਸੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਨੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ। ਇਸ ਮੌਕੇ ਤੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੀ ਉੱਥੇ ਪਹੁੰਚੇ ਅਤੇ ਵਰਕਰਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜੋ ਕਿ ਔਰਤਾਂ ਦਾ ਸਨਮਾਨ ਕਰਦੀ ਹੈ ਤੇ ਟਿਕਟਾਂ ਦਿੰਦੀ ਹੈ। ਕੋਈ ਵੀ ਆਗੂ ਨਾਰਾਜ਼ ਨਹੀਂ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਆਗੂ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣਗੇ। ਅਮਰਜੀਤ ਕੌਰ ਸਾਹੋਕੇ ਨੇ ਕਿਹਾ ਕਿ ਜੇਕਰ ਉਹ ਇਸ ਲੋਕ ਸਭਾ ਹਲਕਾ ਫਰੀਦਕੋਟ ਦੀ ਨੂੰਹ ਵੀ ਹੈ ਤੇ ਧੀ ਵੀ, ਇਸ ਕਾਰਨ ਸਭ ਦਾ ਡਟ ਕੇ ਮੁਕਾਬਲਾ ਕਰੇਗੀ।
ਉਤਸ਼ਾਹ ਹੈ ਔਰ ਲੋਕਾਂ ਦੇ ਜਿਹੜੇ ਵਾਅਦੇ ਆ, ਉਹਨਾਂ ਨੂੰ ਮੈਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੀ ਔਰ ਇਹ ਲੋਕ ਸਭਾ ਹਲਕਾ ਜਿਹੜਾ, ਇਹਦੇ 'ਚ ਵੱਧ ਤੋਂ ਵੱਧ ਹਾਜ਼ਰੀ ਰੱਖੂੰਗੀ ਔਰ ਮੈਂ ਲੋਕਾਂ ਤੋਂ ਉਮੀਦ ਕਰਦੀ ਹਾਂ ਕਿ ਲੋਕ ਮੈਨੂੰ ਇਸੇ ਤਰ੍ਹਾਂ ਇੱਕ ਜੂਨ ਨੂੰ ਇੱਕ ਇੱਕ ਵੋਟ ਪਾ ਕੇ ਮੈਨੂੰ ਕਾਮਯਾਬ ਕਰਨਗੇ। ਔਰ
ਟੀਚਰ ਔਰ ਟੀਚਰ ਯੂਨੀਅਨ ਦਾ ਸਹਿਯੋਗ ਮਿਲੇਗਾ?
ਹਾਂਜੀ, ਬਹੁਤ ਟੀਚਰ ਬਹੁਤ ਉਤਾਵਲੇ ਆ, ਕਿਉਂਕਿ ਮੈਂ ਉਹਨਾਂ ਨਾਲ ਕਾਫੀ ਸਮਾਂ ਕੰਮ ਕੀਤਾ ਔਰ ਉਹ ਮੈਨੂੰ ਬਹੁਤ ਵਧੀਆ ਵੋਟਿੰਗ ਕਰਾਉਣਗੇ ਔਰ ਪਿਆਰ ਵੀ ਦੇਣਗੇ, ਮੈਨੂੰ ਆਸ਼ੀਰਵਾਦ ਵੀ ਦੇਣਗੇ ਔਰ ਮੇਰੀ ਸਪੋਰਟ ਵੀ ਕਰਨਗੇ।
ਫਰੀਦ।
ਸੱਤ ਕੇ ਅੱਠ ਟਿਕਟਾਂ ਵੰਡੀਆਂ, ਉਹਦੇ ਵਿੱਚੋਂ ਦੋ ਟਿਕਟਾਂ ਅਗਰ ਐਵਰੇਜ ਬਣਾਈਏ ਤਾਂ ਅਠਾਈ ਪਰਸੈਂਟ ਅਸੀਂ ਔਰਤਾਂ ਨੂੰ ਹਿੱਸੇਦਾਰੀ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਦਿੱਤੀ ਹੈ। ਤੇ ਭਾਜਪਾ ਨੇ ਵੀ ਹੁਣ ਤੱਕ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਜਾਣੀ ਕਿ ਇਸ ਕੰਮ ਦੇ ਵਿੱਚ ਵੀ ਪਹਿਲ ਕਦਮੀ ਔਰ ਇੱਕ ਔਰਤ ਹੋਣਾ ਔਰ ਦੂਜਾ ਇੱਕ ਪੜ੍ਹੇ ਲਿਖਿਆ ਜਿਨ੍ਹਾਂ ਨੇ ਬਤੌਰ ਅਧਿਆਪਕ ਮੋਗੇ ਦੇ ਵਿੱਚ ਬਾਰਾਂ ਸਾਲ ਲੋਕਾਂ ਨੂੰ ਪੜ੍ਹਾਉਣ ਦਾ, ਬੱਚਿਆਂ ਨੂੰ ਕੰਮ ਕੀਤਾ। ਫਿਰ ਤੀਸਰਾ ਜਿਹੜਾ ਪੁਆਇੰਟ ਹੈ ਕਿ ਉਹ ਇੱਥੋਂ ਦੇ ਲੋਕਲ, ਇੱਥੇ ਹੀ ਪੇਕੇ, ਇੱਥੇ ਹੀ ਸਹੁਰੇ, ਬਾਕੀ ਸਾਰੇ ਉਮੀਦਵਾਰ ਬਾਹਰਲੇ ਆ, ਕਿਉਂਕਿ ਆਮ ਲੋਕਾਂ ਦੀ ਇਹ ਉਮੀਦ ਹੁੰਦੀ ਹੈ ਕਿ ਬਾਹਰਲਾ ਵਿਅਕਤੀ ਮੁੜ ਕੇ ਫਿਰ ਰਹਿੰਦਾ ਨਹੀਂਗਾ। ਸੋ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਵੂਮਨ ਰਿਪਰੈਜ਼ੈਂਟੇਸ਼ਨ ਦਾ ਵੀ ਖਿਆਲ ਰੱਖਿਆ ਤੇ ਨਾਲ ਨਾਲ ਲੋਕਲ ਕੈਂਡੀਡੇਟ। ਸਰਦਾਰ balkaur singh ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰਕ ਸੰਬੰਧ ਨੇ ਉਹਨਾਂ ਨਾਲ। ਅਸੀਂ ਉਹਨਾਂ ਨੂੰ ਪਹਿਲਾਂ ਇਹ ਪੁੱਛਿਆ ਸੀਗਾ, ਕਿਉਂਕਿ ਸਾਡਾ ਫਰਜ਼ ਬਣਦਾ ਹੈ, ਉਹ ਸਾਨੂੰ ਬਹੁਤ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੇ ਉਦੋਂ ਨਾ ਕਰ ਦਿੱਤੀ ਸੀ ਕਿ ਮੈਂ ਚੁਣਾਵ ਨਹੀਂ ਲੜਾਂਗਾ।